ਔਰ ਇਨਵੈਸਟੀਗੇਸ਼ਨ ਦੇ ਦੌਰਾਨ ਸਾਨੂੰ ਇਹ ਪਤਾ ਲੱਗਾ ਕਿ ਉਹ ਬੱਚਾ ਆਪਣੇ ਤਾਏ ਦੇ ਨਾਲ ਹੀ, ਜਿਸ ਦਾ ਨਾਮ ਸਵਰਨ ਸਿੰਘ ਹੈ, ਉਹਦੇ ਨਾਲ ਹੀ ਰਾਤ ਨੂੰ ਗਿਆ ਹੈ। ਉਸ ਤੋਂ ਬਾਅਦ ਉਹ ਨਹਿਰੋਂ ਨਹਿਰੀ ਇਹ ਨਿਕਲੇ ਹੈ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਇਹ ਇਨਵੈਸਟੀਗੇਸ਼ਨ ਟਰੈਕ ਹੋਇਆ ਕਿ ਉਸ ਤੋਂ ਬਾਅਦ ਇਹ ਬੰਦਾ ਇਕੱਲਾ ਹੀ ਘਰ ਨੂੰ ਵਾਪਸ ਸਵੇਰੇ ਕੋਈ 8-9 ਵਜੇ ਆ ਗਿਆ ਸੀਗਾ, ਜਿਹਦੇ ਤੋਂ ਸਾਨੂੰ ਇਹ ਸ਼ੱਕ ਪਿਆ ਕਿ ਇਹਨੇ ਬੱਚੇ ਨੂੰ ਕਿਧਰੇ ਉੱਥੇ ਹੀ ਨਹਿਰ ਦੇ ਵਿੱਚ, ਤੇ ਉਹੀ ਗੱਲ ਹੋਈ। ਫਿਰ ਅੱਜ ਅਸੀਂ ਇਹਨੂੰ ਤਾਏ ਨੂੰ ਵੀ ਗ੍ਰਿਫਤਾਰ ਕਰ ਲਿਆ ਔਰ ਬੱਚੇ ਦੀ ਬਾਡੀ ਵੀ ਸਾਨੂੰ ਜਿਹੜੀ ਹੈਗੀ ਆ ਉੱਥੋਂ ਹਰਨਾਮਪੁਰਾ ਪਿੰਡ ਪੈਂਦਾ ਆ, ਉਹਦੀ ਨਹਿਰ ਦੇ ਕੋਲੋਂ ਅਸੀਂ ਰਿਕਵਰ ਕਰ ਲਈ ਹੈ, ਜੋ ਕਿ ਸਫੇਦ ਦੱਸ ਰਿਹਾ। ਕਹਿੰਦਾ ਕਿ ਮੈਂ ਆਪਣੀ ਮਾਂ ਦੀ ਸੇਵਾ ਕਰਦਾ ਸੀਗਾ ਤੇ ਮੈਨੂੰ ਘਰ ਦੇ ਜਿਹੜੇ ਮੇਰੀ ਵਾਈਫ ਔਰ ਮੇਰੀ ਜਿਹੜੀ ਸਾਲੀ ਹੈ, ਜਿਹੜੀ ਬੱਚੇ ਦੀ ਮਾਂ ਸੀ, ਕਿਉਂਕਿ ਦੋਨੋਂ ਭੈਣਾਂ ਹੈਗੀਆਂ ਸੀ, ਇੱਕੋ ਘਰ ਦੇ ਵਿੱਚ ਹੈਗੀ ਸੀ, ਕਿ ਇਹ ਕਹਿੰਦੇ ਸੀ ਵੀ ਤੂੰ ਮਾਂ ਦਾ ਨੌਕਰ ਬਣਿਆ ਹੈ। ਬਸ ਮੈਂ ਕਹਿੰਦਾ ਮੇਰੇ ਦਿਮਾਗ ਤੇ ਉਹ ਚੀਜ਼ ਅਸਰ ਕਰ ਗਈ ਤੇ ਉਹਦੇ ਕਾਰਨ ਹੀ ਮੈਂ ਬੱਚੇ ਨੂੰ ਮਾਰ ਦਿੱਤਾ, ਜੋ ਕਿ ਇਹਦੇ ਵੱਲੋਂ ਬਹੁਤ ਵੱਡਾ ਪਾਪ ਹੋਇਆ। ਰਜਿਸਟਰਡ ਕੀਤੀ ਸੀ ਅੰਡਰ ਸੈਕਸ਼ਨ 346 ਆਈਪੀਸੀ, ਜਿਹਦੇ ਵਿੱਚ ਹਰਸਿਮਰਤ ਕੌਰ ਨੇ ਇਹ ਆ ਕੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਉਹਦਾ 8 ਸਾਲ ਦਾ ਬੱਚਾ ਸਹਿਜਪ੍ਰੀਤ ਸਿੰਘ ਸਨ of Jagjit Singh, ਜੋ ਅਬਦੁੱਲਾਪੁਰ ਬਸਤੀ ਦਾ ਰਹਿਣ ਵਾਲਾ ਹੈ, ਉਹ ਰਾਤ 18/8 ਦਾ ਰਾਤ ਕਰੀਬ 9 ਵਜੇ ਤੋਂ ਗਾਇਬ ਹੈਗਾ। ਉਹਨਾਂ ਦੇ ਦੱਸਣ ਮੁਤਾਬਿਕ ਕਿ ਉਹ ਆਪਣੇ ਹੀ ਮੁਹੱਲੇ ਦੇ ਵਿੱਚ ਗਲੀ 'ਚੋਂ ਸਾਈਕਲ ਚਲਾ ਰਿਹਾ ਸੀ ਤੇ ਉਸ ਤੋਂ ਬਾਅਦ ਉਹ ਬੱਚਾ ਮਿਲ ਨਹੀਂ ਰਿਹਾ, ਜਿਸ ਤੇ ਅਸੀਂ ਕੇਸ ਰਜਿਸਟਰਡ ਕਰਕੇ ਉਹਦੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਸੀਗੀ। ਔਰ ਇਨਵੈਸਟੀਗੇਸ਼ਨ ਦੇ ਦੌਰਾਨ ਸਾਨੂੰ ਇਹ ਪਤਾ ਲੱਗਾ ਕਿ ਉਹ ਬੱਚਾ ਆਪਣੇ ਤਾਏ ਦੇ ਨਾਲ ਹੀ, ਜਿਸ ਦਾ ਨਾਮ ਸਵਰਨ ਸਿੰਘ ਹੈ, ਉਹਦੇ ਨਾਲ ਹੈ। ਤੇ ਜਦੋਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਦੇ ਕਰਦੇ ਤਾਏ ਨੂੰ ਵੀ ਅਸੀਂ ਆਪਣੇ ਪੁੱਛਗਿੱਛ ਲਈ ਆਪਣੇ ਕੋਲ ਲਿਆਂਦਾ ਔਰ ਪਤਾ ਲੱਗਾ ਕਿ ਉਹ ਰਾਤ ਜਦੋਂ ਬੱਚਾ ਸਾਈਕਲ ਚਲਾ ਰਿਹਾ ਸੀਗਾ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਹੈਗਾ ਰਾਮਗੜ੍ਹੀਆ ਨੇੜੇ ਜਗਰਾਉਂ ਪੁਲ, ਉੱਥੇ ਤੱਕ ਉਹ ਬੱਚਾ ਉਹ ਤਾਏ ਦੇ ਮੋਟਰਸਾਈਕਲ ਦੇ ਪਿੱਛੇ ਪਿੱਛੇ ਆਇਆ। ਉੱਥੇ ਉਹਨੇ ਸਾਈਕਲ ਉੱਥੇ ਰਖਵਾ ਦਿੱਤਾ ਉਹਦਾ ਤੇ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਕਹਿੰਦਾ ਜੀ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਹੈ। ਪਰ ਲਾਡੋਵਾਲ ਤੋਂ ਫਿਰ ਵਾਪਸ ਆ ਗਿਆ ਵੀ ਬੱਚਾ ਕਹਿਣ ਲੱਗ ਪਿਆ ਹਨੇਰਾ ਬਹੁਤ ਹੈਗਾ ਤੇ ਮੈਨੂੰ ਨੀਂਦ ਆ ਰਹੀ ਹੈ। ਉੱਥੋਂ ਵਾਪਸ ਆਇਆ, ਕਹਿੰਦਾ ਚਲ ਤੁਹਾਨੂੰ ਮੈਂ ਕਹਿੰਦੇ ਉੱਥੇ ਜਲੰਧਰ ਬਾਈਪਾਸ ਤੋਂ ਮੈਂ ਫਰੂਟ ਲੈ ਦਿੰਦਾ ਤੈਨੂੰ, ਤੇ ਫਿਰ ਆਪਾਂ ਉੱਥੇ ਆਏ। ਜਦੋਂ ਜਲੰਧਰ ਬਾਈਪਾਸ ਤੇ ਉੱਥੋਂ ਇਹ ਚਲੇ ਗਏ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ। ਰਾਤ ਇਹ ਗੁਰਦੁਆਰਾ ਸਾਹਿਬ ਉੱਥੇ ਰਹੇ। ਉੱਥੇ ਰਹਿਣ ਤੋਂ ਬਾਅਦ ਸਵੇਰੇ ਉੱਥੋਂ ਨਿਕਲੇ ਇਹ ਔਰ ਉਸ ਤੋਂ ਬਾਅਦ ਇਹ ਆ ਗਏ ਗੁਰਦੁਆਰਾ ਅਜਨੌਦ ਸਿੰਘ ਦੁਰਾਹਾ ਨਹਿਰ ਦੇ ਨਾਲ ਹੀ ਹੈਗਾ, ਉੱਥੇ ਆ ਗਏ ਉਹ। ਉੱਥੇ ਆ ਕੇ ਇਹਨਾਂ ਨੇ 10 ਕੁ ਮਿੰਟ ਉੱਥੇ ਰੁਕੇ ਆ। ਉਸ ਤੋਂ ਬਾਅਦ ਉਹ ਨਹਿਰੋਂ ਨਹਿਰੀ ਇਹ ਨਿਕਲੇ ਆ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਇਹ ਇਨਵੈਸਟੀਗੇਸ਼ਨ ਟਰੈਕ ਹੋਇਆ ਕਿ ਉਸ ਤੋਂ ਬਾਅਦ ਇਹ ਬੰਦਾ ਇਕੱਲਾ ਹੀ ਘਰ ਨੂੰ ਵਾਪਸ ਸਵੇਰੇ ਕੋਈ 8-9 ਵਜੇ ਆ ਗਿਆ ਸੀਗਾ, ਜਿਹਦੇ ਤੋਂ ਸਾਨੂੰ ਇਹ ਸ਼ੱਕ ਪਿਆ ਕਿ ਇਹਨੇ ਬੱਚੇ ਨੂੰ ਕਿਧਰੇ ਉੱਥੇ ਹੀ ਨਹਿਰ ਦੇ ਵਿੱਚ ਸੁੱਟ ਕੇ ਮਾਰ ਦਿੱਤਾ ਹੈ। ਤੇ ਉਹੀ ਗੱਲ ਹੋਈ। ਫਿਰ ਅੱਜ ਅਸੀਂ ਇਹਨੂੰ ਤਾਏ ਨੂੰ ਵੀ ਗ੍ਰਿਫਤਾਰ ਕਰ ਲਿਆ ਔਰ ਬੱਚੇ ਦੀ ਬਾਡੀ ਵੀ ਸਾਨੂੰ ਜਿਹੜੀ ਹੈਗੀ ਆ ਉੱਥੋਂ ਹਰਨਾਮਪੁਰਾ ਪਿੰਡ ਪੈਂਦਾ ਆ, ਉਹਦੀ ਨਹਿਰ ਦੇ ਕੋਲੋਂ ਅਸੀਂ ਰਿਕਵਰ ਕਰ ਲਈ ਹੈ, ਜੋ ਕਿ ਸਫੇਦੇ ਦੇ ਵਿੱਚ ਅਟਕੀ ਹੋਈ ਸੀਗੀ ਤੇ ਉਹ ਅਸੀਂ ਬਾਡੀ ਵੀ ਉਹਦੀ ਗ੍ਰਿਫਤਾਰ ਕਰ ਲਈ ਹੈ ਤੇ ਇਹਦੇ ਤਾਏ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਅੱਜ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਤੇ ਇਹਨੂੰ ਤਾਏ ਨੂੰ ਵੀ ਅਸੀਂ ਕੋਰਟ 'ਚ ਪੇਸ਼ ਕਰਾਂਗੇ।
ਕਾਰਨ ਕੀ ਰਿਹਾ ਜੀ ਕਤਲ ਦਾ?
ਜਿਹੜਾ ਪ੍ਰੀਲਿਮਿਨਰੀ ਪੁੱਛਗਿੱਛ ਦੇ ਮੁੱਢਲੀ ਤਫਤੀਸ਼ ਦੇ ਵਿੱਚ ਸਾਡੇ ਕੋਲ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਤਾਇਆ ਹੈਗਾ, ਇਹ ਸਿਰਫ ਘਰੇਲੂ ਰੰਜਿਸ਼ ਦੇ ਕਾਰਨ ਹੀ ਇਸ ਨੇ ਉਸ ਬੱਚੇ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਹੈ। ਰੰਜਿਸ਼ ਇਹਦੀ ਸਿਰਫ ਇਹ ਸੀ ਵੀ ਜੋ ਦੱਸ ਰਿਹਾ, ਕਹਿੰਦਾ ਕਿ ਮੈਂ ਆਪਣੀ ਮਾਂ ਦੀ ਸੇਵਾ ਕਰਦਾ ਸੀਗਾ ਤੇ ਮੈਨੂੰ ਘਰ ਦੇ ਜਿਹੜੇ ਮੇਰੀ ਵਾਈਫ ਔਰ ਮੇਰੀ ਜਿਹੜੀ ਸਾਲੀ ਹੈ, ਜਿਹੜੀ ਬੱਚੇ ਦੀ ਮਾਂ ਸੀ, ਕਿਉਂਕਿ ਦੋਨੋਂ ਭੈਣਾਂ ਹੈਗੀਆਂ ਸੀ, ਇੱਕੋ ਘਰ ਦੇ ਵਿੱਚ ਹੈਗੀ ਸੀ, ਕਿ ਇਹ ਕਹਿੰਦੇ ਸੀ ਵੀ ਤੂੰ ਮਾਂ ਦਾ ਨੌਕਰ ਬਣਿਆ ਹੈ। ਬਸ ਮੈਂ ਕਹਿੰਦਾ ਮੇਰੇ ਦਿਮਾਗ ਤੇ ਉਹ ਚੀਜ਼ ਅਸਰ ਕਰ ਗਈ ਤੇ ਉਹਦੇ ਕਾਰਨ ਹੀ ਮੈਂ ਬੱਚੇ ਨੂੰ ਮਾਰ ਦਿੱਤਾ, ਜੋ ਕਿ ਇਹਦੇ ਵੱਲੋਂ ਬਹੁਤ ਵੱਡਾ ਪਾਪ ਹੋਇਆ। ਅਸੀਂ ਹੁਣ ਇਹਨੂੰ ਅਰੈਸਟ ਕਰ ਲਿਆ।
ਸਰ, ਮਾਰਨਿੰਗ ਕਿੰਨੇ ਵਜੇ ਇਹਨੇ ਐਗਜ਼ੈਕਟਲੀ ਉਹਨੂੰ ਧੱਕਾ ਦਿੱਤਾ?
ਹਾਂਜੀ?
ਮਾਰਨਿੰਗ ਕਿੰਨੇ ਵਜੇ? 19?
ਇਹਨੇ ਮਾਰ ਕੇ ਸੁੱਟੇ ਜਾਂ ਜਿੰਦੇ ਨੂੰ ਨਹਿਰ 'ਚ?
ਇਹਨੇ ਧੱਕਾ ਮਾਰ ਕੇ ਉਹਨੂੰ ਸੁੱਟ ਦਿੱਤਾ ਜੀ।
ਜਿੰਦੇ ਨੂੰ।
ਬਾਕੀ ਅਸੀਂ ਹੁਣ ਪੋਸਟਮਾਰਟਮ ਕਰਾਵਾਂਗੇ, ਉਹਦੇ ਤੇ ਹੋਰ ਵੀ ਸਾਰੀ ਚੀਜ਼ ਕਲੀਅਰ ਹੋ ਜਾਏਗੀ ਕਿ ਇਹਨੇ ਮਾਰ ਕੇ ਸੁੱਟਿਆ ਜਾਂ ਧੱਕਾ ਹੀ ਦਿੱਤਾ। ਵੈਸੇ ਜਿੰਨਾ ਕਿ ਸਾਡੀ ਹੁਣ ਤੱਕ ਦੀ ਪੁੱਛਗਿੱਛ ਹੈ, ਇਹਨੇ ਧੱਕਾ ਮਾਰ ਕੇ ਉਹਨੂੰ ਨਹਿਰ ਦੇ ਵਿੱਚ ਡੁਬੋ ਦਿੱਤਾ।
ਸਰ, ਕਿੰਨੇ ਕੁ ਵਜੇ ਮਾਰਨਿੰਗ ਟਿਊਜ਼ਡੇ ਦਾ ਜੀ, ਸੌਰੀ, 19 ਤਰੀਕ?
19 ਤਰੀਕ ਦੀ ਗੱਲ।
ਸਵੇਰੇ 6 ਵਜੇ ਜਾਂ ਕਿੰਨੇ?
ਸਵੇਰੇ ਇਹਨੇ ਕੋਈ 6:30 ਵਜੇ ਦੇ ਕਰੀਬ, 6:45 ਵਜੇ ਦੇ ਕਰੀਬ ਧੱਕਾ ਮਾਰ ਕੇ ਨਹਿਰ 'ਚ ਸੁੱਟਿਆ।
ਇਹ ਤਾਏ ਦੇ ਜਿਹੜਾ ਜੀ, ਇਹਦੇ ਆਪਣੇ ਕਿੰਨੇ ਬੱਚੇ ਆ?
ਤਾਏ ਦੇ ਜਿਹੜੇ ਦੋ ਲੜਕੇ ਤੇ ਇੱਕ ਲੜਕੀ ਹੈ, ਜਿਹ 'ਚੋਂ ਲੜਕੀ ਮੈਰਿਡ ਹੈਗੀ ਹੈ ਤੇ ਲੜਕੇ ਜਿਹੜੇ ਆ ਅਨਮੈਰਿਡ ਹੈ।
ਸਰ, ਮੇਰਾ ਕੁਐਸਚਨ ਇਹ ਹੈ ਕਿ ਅਗਰ ਇਹ ਆਪਣੀ ਸਾਲੀ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਸਾਲੀ ਹੈ, ਉਹਦੇ ਲੜਕੇ ਨੂੰ ਮਾਰ ਸਕਦਾ ਨੇ, ਆਪਣੇ ਉਹੀ ਕ੍ਰਾਈਮ ਤੇ ਇਹਨੇ ਵੀ ਕੀਤਾ ਜੀ, ਇਹਨੇ ਆਪਣੇ ਬੱਚੇ ਨੂੰ ਕਿਉਂ ਨਹੀਂ ਮਾਰਿਆ?
ਦੇਖੋ ਜੀ, ਇਹ ਤਾਂ ਇੱਕ ਕਿਸਮ ਦਾ ਸਟੇਟ ਆਫ ਮਾਈਂਡ ਜਾਂ heat of the moment on the time ਜਿਹੜਾ ਉਹਨੇ ਇੱਕਦਮ ਇਹ ਚੀਜ਼ ਕਰ ਦਿੱਤੀ।
ਇਹ ਪਤਾ ਲੱਗਾ ਕਿ what was the sudden cause of provocation?
It was planned murder, ਤਾਂ ਹੀ ਉਹ ਉੱਥੋਂ ਲੈ ਕੇ ਗਿਆ ਜੀ। ਉਹਨੂੰ ਸਾਰੀ ਰਾਤ ਲੈ ਜਾਂਦਾ ਰਿਹਾ, ਜਦੋਂ ਕਿ ਉਹਦੇ ਘਰ ਦੇ ਉਹਨੂੰ ਫੋਨ ਵੀ ਕਰਦੇ ਰਹੇ ਨੇ, ਆਪਣਾ ਫੋਨ ਸਵਿਚ ਆਫ ਕਰ ਲਿਆ। ਰਾਤ 1:30 ਵਜੇ ਮੁੰਡੇ ਦੀ ਗੱਲ ਵੀ ਆਪਣੇ ਇਹਦੇ ਨਾਲ ਹੋਈ ਹੈ, ਇਹਦੇ ਮੁੰਡੇ ਦੀ, ਤੇ ਉਦੋਂ ਵੀ ਉਹਨੇ ਨਹੀਂ ਦੱਸਿਆ ਕਿ ਬੱਚਾ ਮੇਰੇ ਨਾਲ ਹੈ। It was absolutely planned murder.
ਨਹੀਂ ਜੀ, ਇਹ ਸਰ ਪਹਿਲੇ ਹੀ ਸੋਚ ਕੇ ਗਿਆ ਸੀਗਾ ਘਰੋਂ ਕਿ ਮਾਰਨਾ ਹੈ ਜਾਂ ਬਾਅਦ ਚ ਪਲਾਨ?
ਦੇਖੋ, ਹੁਣ ਜਿਹੜੀ ਸਰਕਮਸਟੈਂਸ਼ੀਅਲ ਐਵੀਡੈਂਸ ਹੈ, ਉਹਦੇ ਮੁਤਾਬਿਕ ਤੇ ਇਹ ਸੋਚ ਕੇ ਹੀ ਗਿਆ ਸੀਗਾ ਕਿ ਇਹਨੂੰ ਮਾਰਨਾ ਹੀ ਹੈ, ਤਾਂ ਹੀ ਉਹਨੂੰ ਨਾਲ, ਨਹੀਂ ਤੇ ਜੇ ਮੱਥਾ ਟੇਕਣ ਜਾਣਾ ਜਾਂ ਕਿਧਰੇ ਲੈ ਕੇ ਜਾਣਾ ਤੇ ਘਰ ਦੱਸ ਕੇ ਜਾ ਸਕਦਾ ਸੀਗਾ।
ਆਰੋਪੀ ਕੰਮ ਕੀ ਕਰਦਾ ਜੀ?
ਹਾਂਜੀ?
ਕੰਮ ਕੀ ਕਰਦਾ ਆਰੋਪੀ?
ਇਹ ਭੁਜੀਆ ਲਿਆ ਕੇ ਉਹਦੀ ਪੈਕਿੰਗ ਕਰਕੇ ਤੇ ਭੁਜੀਆ ਦੀ ਸਪਲਾਈ ਕਰਦਾ।
ਇਹਨੇ ਪਹਿਲਾਂ ਵੀ ਕਦੀ ਕੋਸ਼ਿਸ਼ ਕੀਤੀ ਜਾਂ ਅਨਸਕਸੈਸਫੁਲ ਹੋਇਆ?
ਨਹੀਂ, ਹਜੇ ਤੱਕ ਤਾਂ ਨਹੀਂ ਇਹ ਗੱਲ ਸਾਹਮਣੇ ਆਈ ਇਹ ਪਹਿਲਾਂ।
ਸਰ, ਬੱਚੇ ਦੇ ਮਾਪਿਆਂ ਨੇ ਦੱਸਿਆ ਕੁਛ ਕੀ ਰੰਜਿਸ਼ ਇਸ ਤੋਂ ਇਲਾਵਾ ਕੋਈ ਹੋਰ?
ਸਿਰਫ
ਪ੍ਰਾਪਰਟੀ ਵਿਵਾਦ ਵੀ ਕਹਿ ਰਹੇ ਕੁਛ ਇੱਦਾਂ।
ਨਹੀਂ, ਪ੍ਰਾਪਰਟੀ ਵਾਲਾ ਤਾਂ ਕੋਈ ਰੌਲਾ ਨਹੀਂ। 100 ਗਜ ਦਾ ਇਹਨਾਂ ਦਾ ਸਾਰਾ ਘਰ ਹੈਗਾ, ਉਹਦੇ ਵਿੱਚੋਂ ਵੀ ਜਿਹੜੀ 60 ਗਜ ਹੈਗੀ ਆ ਉਹ ਤਾਂ ਤਾਏ ਦੇ ਨਾਂ ਤੇ ਹੈ ਤੇ 40 ਗਜ ਦਾ ਇਹਨਾਂ ਦਾ। ਉਹ ਵੱਖਰੇ ਵੱਖਰੇ ਆਪਣੇ ਘਰ ਬਣਾਏ ਹੋਏ ਆ ਇਹਨਾਂ ਦੀ, ਉਹ ਪ੍ਰਾਪਰਟੀ ਦਾ ਕੋਈ ਮੈਟਰ ਨਹੀਂ।
ਵੀ ਮੇਨ ਸਰ ਮਦਰ ਨੂੰ ਰੱਖਣ ਦੀ ਪ੍ਰੋਬਲਮ ਸੀਗੀ ਜਾਂ ਕੀ ਚੱਕਰ ਇਹਨਾਂ ਦੇ ਸਾਹਮਣੇ?
ਦੇਖੋ, ਇਹ ਇਹਦੇ ਕਹਿਣ ਦੇ ਮੁਤਾਬਕ ਹੀ ਹੈ, ਪਰ ਇਹਨੇ ਉਸ ਚੀਜ਼ ਨੂੰ ਇੱਕਦਮ ਕਿਸ ਤਰੀਕੇ ਨਾਲ ਇਹ ਸਡਨ ਪ੍ਰੋਵੋਕੇਸ਼ਨ ਚ ਆ ਗਿਆ, ਪਲਾਨ ਕਰ ਲਿਆ ਇਹਨੇ ਸਾਰਾ ਕੁਝ ਤੇ ਇਸ ਬੱਚੇ ਨੂੰ ਵੀ ਮੈਨੂੰ ਮੇਰੀ ਮਾਂ ਬਾਰੇ ਇਸ ਤਰ੍ਹਾਂ ਇਹ ਕਹਿੰਦੇ ਤੇ ਮੈਂ ਇਹਦਾ ਬੱਚਾ ਹੀ ਇਹਦੇ ਕੋਲੋਂ ਖੋਹ ਲਵਾਂ।
ਇੱਕੋ ਇੱਕ ਬੱਚਾ ਜੀ ਸਹਿਜ?
ਇੱਕੋ ਇੱਕ ਬੱਚਾ ਹੈ ਇਹਦਾ, ਲੜਕਾ ਇੱਕੋ ਹੀ ਹੈ, ਦੋ ਲੜਕੀਆਂ ਹੈਗੀਆਂ, ਜਿਹਦੇ ਚੋਂ ਇੱਕ ਲੜਕੀ ਮੈਰਿਡ ਹੈ ਇਹਦੀ, ਸਹਿਜਪ੍ਰੀਤ ਦੀ ਭੈਣ, ਔਰ ਇੱਕ ਜਿਹੜੀ ਹੈਗੀ ਹੈ ਉਹ ਅਨਮੈਰਿਡ ਹੈ, ਉਹ 14-15 ਸਾਲ ਦੀ ਹੈ।
ਸਰ, ਇੱਕ ਕੱਲ ਆਰੋਪ ਲੱਗ ਰਹੇ ਸੀਗੇ, ਘਰ ਦੇ ਆਰੋਪ ਲਗਾ ਰਹੇ ਸੀਗੇ ਕਿ ਪੁਲਿਸ ਨੂੰ ਅਸੀਂ ਫਸਟ ਡੇ ਤੋਂ ਕਹਿ ਰਹੇ ਹਾਂ ਕਿ ਤਾਏ।